Hello, hello. Hello. ਸੋ ਨਿਹਾਲ। ਕਲਾਨੌਰ ਕਸਬਾ, ਇਤਿਹਾਸਿਕ ਕਸਬਾ, ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ ਸੀ। ਵਧੀਆ ਰਾਜਾ ਮੰਨਿਆ ਗਿਆ ਸੀ ਅਕਬਰ, ਜਿਹੜਾ ਦੀਨੇ ਇਲਾਹੀ ਕਰਦਾ ਸੀ। ਦੀਨੇ ਇਲਾਹੀ ਮਤਲਬ ਸਾਰੇ ਧਰਮਾਂ ਦੇ ਬੰਦਿਆਂ ਨੂੰ ਬਿਠਾ ਕੇ ਵਿਚਾਰ ਵਟਾਂਦਰੇ ਕਰਦਾ ਸੀ। ਦੀਨੇ ਇਲਾਹੀ ਕਹਿੰਦੇ ਸੀ। ਇੱਥੇ ਤਾਜਪੋਸ਼ੀ ਹੋਈ ਹੈ, ਇਤਿਹਾਸਿਕ ਕਸਬਾ ਹੈ। ਅੱਜ ਮੈਂ ਤੁਹਾਡੇ ਕੋਲੇ ਆਇਆ, 1 ਜੂਨ ਨੂੰ ਇੱਕ ਇਤਿਹਾਸ ਹੋਰ ਸਿਰਜ ਦਿਓ ਕਲਾਨੌਰ ਵਾਲਿਓ। ਮੈਂ ਵਿਧਾਨ ਸਭਾ 'ਚ ਕਿਹਾ ਸੀ, ਮੈਂ ਕਿਹਾ ਆ ਰਿਹਾ ਸਮਾਨ, ਪੱਕੇ ਪੈਰੀਂ ਕਰਾਂਗੇ ਕੰਮ। ਜੋ ਉਹਨਾਂ ਨੇ ਲੁੱਟਿਆ ਹੈ, ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਕਿਵੇਂ ਲੁੱਟੀ ਹੈ। ਉਹਨਾਂ ਨੂੰ ਵੋਟ ਪਾ ਦਾਂਗੇ ਆਪਾਂ ਯਾਰ, ਆਪਾਂ ਉਹਨੂੰ ਵੋਟ ਪਾ ਦਾਂਗੇ। ਤਿੰਨ ਪੀੜ੍ਹੀਆਂ ਖਾ ਗਏ ਆਪਣੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਹੁਣ? ਆਹ ਦਰਖਤ ਵੀ ਯਾਰ, ਆਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ। ਗੁਰਦਾਸਪੁਰ ਵਾਲਿਓ, ਐਤਕੀਂ ਤਾਂ ਬਦਲੋ। ਆਹ ਤੁਹਾਡਾ ਆਪਣਾ ਪੁੱਤ ਹੈ, ਤੁਹਾਡਾ ਆਪਣਾ ਭਰਾ ਹੈ, ਨੌਜਵਾਨ ਮੁੰਡਾ, ਕੰਮ ਕਰਨ ਦੀ ਇੱਛਾ ਹੈ, ਜਨੂੰਨ ਹੈ। ਨਾਲੇ ਜਿਹੜਾ ਐਂ ਕਹੇ ਨਾ, ਰਾਜਨੀਤੀ ਯਾਦ ਰੱਖਿਓ ਇਹ, ਜਿਹੜਾ ਐਂ ਕਹੇ ਜੀ ਮੇਰੀ ਆਖਰੀ ਇਲੈਕਸ਼ਨ ਹੈ, ਉਹਨੂੰ ਤਾਂ ਕਦੇ ਨਾ ਵੋਟ ਪਾਇਓ, ਕਿਉਂਕਿ ਉਹਦੇ ਕੋਲ ਜਾ ਵੀ ਨਹੀਂ ਸਕਦੇ ਤੁਸੀਂ। ਉਹ ਕਹਿੰਦਾ ਮੇਰੀ ਤਾਂ ਆਖਰੀ ਹੈ, ਮੈਂ ਕਿਹੜਾ ਆਉਣਾ ਹੁਣ। ਇਹੋ ਜਿਹੇ ਜਵਾਕਾਂ ਨੂੰ ਵੋਟ ਪਾਓ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ, ਕੋਈ ਤਲਵਾਰ ਤਾਂ ਲੜ ਕੇ ਵੀ ਅਗਲੀ ਵਾਰ ਕਿਹੜਾ ਮੂੰਹ ਲੈ ਕੇ ਜਾਊਂਗਾ। ਸੋ ਤੁਹਾਡੇ ਕੋਲੇ ਆਏ, ਇਹ ਤੋਂ ਪਹਿਲਾਂ ਬੀਜੇਪੀ ਵਾਲੇ, ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾਨਗਰ। ਬੀਜੇਪੀ ਵਾਲੇ ਕਹਿੰਦੇ ਅਸੀਂ ਆ, ਤੁਸੀਂ ਚੁਣਿਆ ਸੀ ਸਨੀ ਦਿਓਲ। ਹੈ ਜੀ, ਮੈਂ ਕਹਿੰਦਾ ਘਰ ਦੇ ਵਿੱਚ, ਗੁਰਦਾਸਪੁਰ ਦੇ ਕਿਸੇ ਘਰ 'ਚ ਕੋਈ ਜਦੋਂ ਨਲਕਾ ਗੇੜਦਾ ਨਾ, ਸਨੀ ਦਿਓਲ ਨੂੰ ਗਾਲ ਕੱਢਦਾ ਪਹਿਲਾਂ ਵੀ ਆਹ ਨਲਕਾ ਪੱਟਣ ਵਾਲੇ ਨੇ ਪੱਟੇ ਆ। ਸੋ ਵੀਰੋ, ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਮੁਸੀਬਤਾਂ ਤੋਂ? ਉਹਨਾਂ ਨੂੰ ਪਤਾ ਹੀ ਨਹੀਂ ਹੈਗੀਆਂ, ਨਾ ਪਿੰਡੇ ਤੇ ਹੰਢਾਈਆਂ ਨੇ ਕਦੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। ਆਪਾਂ ਆਪਣੇ ਪਿੰਡ ਵਾਲੇ ਆ, ਆਪਾਂ ਹੰਢਾਈਆਂ ਹੋਈਆਂ ਨੇ।
ਆਪਾਂ ਇੱਥੇ ਰਹਿੰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੈ। ਇੱਕ ਬਲਦਾਂ ਦਾ ਰੇਹੜਾ ਜੋੜਿਆ ਹੋਇਆ, ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਸਾਰੀਆਂ ਗਰੀਬੀਆਂ, ਤੰਗੀਆਂ, ਤੁਰਸ਼ੀਆਂ ਪਿੰਡੇ ਤੇ ਹੰਢਾਈਆਂ ਹੋਈਆਂ ਨੇ। ਤਾਈਓ ਤਾਂ ਫਿਰ ਬਿਜਲੀ, ਹੁਣ ਮੈਂ ਬਿਜਲੀ ਵਾਲੇ ਬੋਰਡ ਵਾਲਿਆਂ ਨੂੰ ਕਿਹਾ, ਮੈਂ ਕਿਹਾ ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਨੇ ਦਿਨੇ, ਤੁਸੀਂ ਕਿਸਾਨਾਂ ਦੇ ਦਫ਼ਤਰ ਰਾਤ ਨੂੰ ਕਿਉਂ 1:30 ਵਜੇ ਲਾਉਂਦੇ ਹੋ? ਵੀ ਰਾਤ ਦੇ 2 ਵਜੇ ਲਾਈਟ ਆਊਗੀ। ਮੈਂ ਕਿਹਾ ਦਿਨੇ ਲਾਈਟ ਦਿਓ, ਦਿਨੇ ਆਉਂਦੀ ਹੈ ਨਾ। ਇਹ ਉਹੀ ਬੰਦਾ ਕਰ ਸਕਦਾ ਜਿਹਨੇ ਇਹ ਰਾਤ ਨੂੰ 2 ਵਜੇ ਨੱਕੇ ਵੱਢੇ ਹੋਣ। ਕੱਸੀਆਂ ਦਾ ਪਾਣੀ ਆ ਗਿਆ, ਨਹਿਰਾਂ ਦਾ ਪਾਣੀ ਆ ਗਿਆ, ਬਿਜਲੀ ਫ੍ਰੀ ਹੋ ਗਈ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਸੋ ਵੀਰੋ, ਇਹਨਾਂ ਨੂੰ ਇਹ ਬੀਜੇਪੀ, ਕਾਂਗਰਸ, ਚਲੋ ਦੂਜਿਆਂ ਦਾ ਕੀ ਨਾਂ ਲੈਣਾ ਹੁਣ, ਸੁਖਬੀਰ ਹੋਰ ਤਾਂ ਨਿਬੜ ਗਿਆ ਕੰਮ। ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਜਿਹੀ ਲਵਾ ਰੱਖੀ ਹੈ, ਤੁਰਿਆ ਫਿਰਦਾ ਹੈ, ਕੋਈ ਨਹੀਂ ਹੁੰਦਾ ਆਲੇ ਦੁਆਲੇ, ਉਹੀ ਦੁਕਾਨਾਂ ਨੂੰ ਹੀ ਐਂ ਕਰ ਲੈਂਦਾ। ਕਿੱਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਉਹ ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਭਾਈ ਤੇ ਭਾਈਏ ਨੇ ਪੋਚੀ ਹੈ। ਭਾਈ ਮੇਰਾ ਬਿਕਰਮ, ਭਾਈ ਮੇਰਾ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ, ਆਏ ਰੱਬਾ, ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ 4 ਜੂਨ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਇਨਕਲਾਬ! ਇਨਕਲਾਬ! ਸ਼ੈਰੀ, ਧੰਨਵਾਦ ਕਰ।
ਕਿਤਨਾ ਵੀ ਡੇਰੇ ਵਾਲਿਓ, ਠੀਕ ਠਾਕ ਹੋ? ਮਾਨ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਜੀ ਨੂੰ ਨਾਅਰਾ ਮਾਰ ਕੇ ਦੱਸ ਦਈਏ ਵੀ ਐਤਕੀਂ ਡੇਰਾ ਬਾਬਾ ਨਾਨਕ ਵਾਲਿਆਂ 'ਚ ਕਿੰਨਾ ਕਰੰਟ ਆ। ਤਿਆਰ ਹੋ? ਦੋਵੇਂ ਬਾਹਾਂ ਖੜੀਆਂ ਕਰਕੇ, ਇਨਕਲਾਬ! ਆਮ ਆਦਮੀ ਪਾਰਟੀ! ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ।
ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਉੱਥੇ ਕਿਹੜਾ ਦੁਨੀਆ ਨਹੀਂ ਵਸਦੀ ਓ।
India Crime News, जुल्म के खिलाफ जंग। आप देख रहे हैं India Crime News.